ਅਟਾਰੀ ਦੀ ਬਹਾਦੁਰੀ ਦਾ ਹੋਰ ਅਣਸੁਣਿਆ ਕਿੱਸਾ। ਸਿਆਮ ਸਿੰਘ ਅਟਾਰੀ ਦੀ ਬਹਾਦੁਰੀ ਦੇ ਅਨੇਕਾਂ ਕਿੱਸੇ ਪੰਜਾਬ ਦੇ ਇਤਿਹਾਸ ਵਿੱਚ ਸੁਣਾਏ ਜਾਂਦੇ ਹਨ। ਇੱਕ ਹੋਰ ਮਸ਼ਹੂਰ ਕਿੱਸਾ ਅਠਾਰਾਂ ਸੌ ਪੰਤਾਲੀ ਦੀ ਪਹਿਲੀ ਅੰਗਰੇਜ਼ ਸਿੱਖ ਜੰਗ, ਫਸਟ ਐਂਗਲੋ ਸਿੱਖ ਵਾਰ ਦਾ ਹੈ। ਜਦੋਂ ਅੰਗਰੇਜ਼ੀ ਫੌਜ ਨੇ ਪੰਜਾਬ ਤੇ ਹਮਲਾ ਕੀਤਾ, ਤਾਂ ਸਿਆਮ ਸਿੰਘ ਅਟਾਰੀ ਨੇ ਆਪਣੀ ਫੌਜ ਨੂੰ ਫਿਰੋਜ਼ ਸ਼ਾਹ ਦੀ ਲੜਾਈ ਵਿੱਚ ਨੇਤਰਤਵ ਦਿੰਦੇ ਹੋਏ ਸ਼ਾਨਦਾਰ ਬਹਾਦੁਰੀ ਦਾ ਪਰਚਮ ਲਹਿਰਾਇਆ। ਲੜਾਈ ਦੌਰਾਨ ਅੰਗਰੇਜ਼ ਫੌਜ ਨੇ ਭਾਰੀ ਗੋਲਾ ਬਾਰੀ ਨਾਲ ਸਿੱਖ ਸੈਨਿਕਾਂ ਨੂੰ ਪਿੱਛੇ ਹਟਾਉਣ ਦੀ ਕੋਸ਼ਿਸ਼ ਕੀਤੀ। ਇਸ ਹਾਲਤ ਵਿੱਚ ਸਿਆਮ ਸਿੰਘ ਨੇ ਆਪਣੀ ਫੌਜ ਨੂੰ ਜੋਸ਼ ਦਿੰਦਿਆਂ ਆਖਿਆ, "ਸਾਡੀ ਜ਼ਮੀਨ, ਸਾਡਾ ਮੌਕਾ ਅਤੇ ਸਾਡੀ ਸ਼ਾਨ, ਅਸੀਂ ਇਸ ਨੂੰ ਕਦੇ ਵੀ ਗੁਆਉਣ ਨਹੀਂ ਦਿਆਂਗੇ।" ਸਿਆਮ ਸਿੰਘ ਨੇ ਆਪਣੀ ਫੌਜ ਨਾਲ ਤਿੱਖਾ ਹਮਲਾ ਬੋਲਿਆ। ਭਾਵੇਂ ਉਹਨਾਂ ਦੀ ਗਿਣਤੀ ਘੱਟ ਸੀ, ਪਰ ਉਹਨਾਂ ਦੀ ਬਹਾਦੁਰੀ ਅਤੇ ਚਤੁਰਾਈ ਕਾਰਨ ਸਿੱਖ ਫੌਜ ਨੇ ਅੰਗਰੇਜ਼ ਫੌਜ ਦੇ ਕਈ ਮੋਹਰੇ ਢਾਹ ਦਿੱਤੇ। ਇਸ ਜੰਗ ਵਿੱਚ ਸਿਆਮ ਸਿੰਘ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਮੈਦਾਨ ਵਿੱਚ ਆਖਰੀ ਸਾਹ ਤੱਕ ਲੜਾਈ ਕੀਤੀ। ਉਹਨਾਂ ਦੀ ਸ਼ਹਾਦਤ ਸਿੱਖ ਇਤਿਹਾਸ ਵਿੱਚ ਵੀਰਤਾ ਦਾ ਅਮਰ ਪ੍ਰਤੀਕ ਬਣ ਗਈ। ਸਿਆਮ ਸਿੰਘ ਅਟਾਰੀ ਦੀ ਸ਼ਹੀਦੀ ਸਾਨੂੰ ਸਿਖਲਾਉਂਦੀ ਹੈ ਕਿ ਕਦੇ ਵੀ ਹਿੰਮਤ ਨਾ ਹਾਰੋ, ਚਾਹੇ ਵਿਰੋਧੀ ਕਿੰਨਾ ਵੀ ਸ਼ਕਤੀਸ਼ਾਲੀ ਹੋਵੇ।